ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਂਹ ਬਾਬੇ ਨੇ ਲਾ ਤੇ ਬੱਲੇ ਬੱਲੇ ਕਰਾਤੀ। ਗਰਾਊਂਡ ਉਹ ਵੀ ਗਿੱਲਾ ਫੁੱਲ। ਆਹ ਗਰਾਊਂਡ ਵੀ ਥੋੜਾ ਗਿੱਲਾ, ਇੱਥੇ ਬੱਚੇ ਲਾ ਰਹੇ ਆ ਗੇਮ। ਫਿਰ ਮੈਂ ਕਿਹਾ ਬਈ ਹੱਲ ਕੀ ਕਰੀਏ, ਠੀਕ ਆ ਜੀ। ਫਿਰ ਹੱਲ ਇਹ ਕਰਿਆ ਬਈ ਉੱਥੇ ਅਸੀਂ ਰਨਿੰਗ ਲਾਏ ਵੀ ਭਾਈ ਕਹੀ ਚਲਾਈਏ। ਕਹੀ ਨੂੰ ਹੋ ਗਏ ਖਾਸੇ ਦਿਨ। ਹੁਣ ਇਹਨਾਂ ਨੂੰ ਇਹੀ ਕਿਹਾ ਵੀ ਇੱਕ ਇੱਕ ਟੱਪਾ ਮਾਰਨਾ। ਇੱਥੇ ਤਾਂ ਚਾਰ ਟੱਪੇ ਲਾ ਕੇ ਗਿਣੇ ਕਿਸੇ ਨੇ? ਨਹੀਂ ਗਿਣੇ। 40 40 ਟੱਪਾ ਲਾ ਕੇ 40 ਬਰਾਬਰ ਹੋ ਜਾਓ ਹੁਣ ਪਿਛਲੇ ਵੀ। ਹੈ ਗੱਲਾਂ ਨੂੰ ਤਾਂ ਆਪਾਂ ਮੂਹਰੇ। ਹਾਂ, ਹੋਵੋ ਸ਼ੁਰੂ, ਰੈਡੀ ਗੋ। 40 ਗਿਣਨੇ ਨੇ ਟੱਪੇ, ਇੱਕ ਇੱਕ ਟੱਪਾ ਮਾਰ ਕੇ ਤੁਰੇ ਜਾਣਾ ਗਾਹਾਂ ਨੂੰ, ਠੀਕ ਆ ਜੀ। ਤੇ ਆਹ ਮੁੰਡੇ ਆਪਣੇ ਜਿਹੜੇ ਭਾਰ ਜਿਹਨੇ ਘਟਾਇਆ, ਇਹ ਰਨਿੰਗ ਲਾਉਣਗੇ 15 ਗੇੜੇ। ਬਹੁਤ ਵਧੀਆ, ਬਹੁਤ ਵਧੀਆ ਪੁੱਤ, ਬਹੁਤ ਵਧੀਆ। ਹਾਂ, ਜਿਹਦੇ ਜਿਹਦੇ 40 ਟੱਪੇ ਹੋ ਗਏ ਮੈਨੂੰ ਦੱਸ ਦਿਓ, ਖੜ ਜੇ, ਉਹ ਆਪਦਾ ਸਾਹ ਲੈ ਸਕਦਾ। ਕਹੀ ਤੋੜਤੀ ਜਵਾਨ ਨੇ, ਦਿਖਾਈ ਕਹੀ ਮਾੜੀ ਜੀ। ਕੁਛ ਨਹੀਂ ਕਰਨਾ ਉਹਦਾ। ਆਹ ਦੇਖ ਲਓ ਕਹੀ ਦਾ ਕੀ ਬਣਾਤਾ। ਠੀਕ ਆ, ਲੈ ਜਾ ਬਈ, ਨਾਲੇ ਲੋਹੇ ਦੀ ਆ। ਵੈਰੀ ਗੁੱਡ, ਹੋ ਗਏ। ਚਲੋ ਰੈਡੀ, 30 ਟੱਕ ਖਿੱਚ ਕੇ, ਖਿੱਚ ਕੇ, ਬਾਹਲਾ ਤਾਹਾਂ ਨਹੀਂ ਜਾਣ ਦੀ ਲੋੜ ਆ। ਧਰਤੀ ਨਾਲ ਜੁੜੋ, ਮਿੱਟੀ ਨਾਲ, ਠੀਕ ਆ, ਮਿੱਟੀ ਨਾਲ ਜੁੜ ਕੇ ਤੁਰੋ, ਤੁਰਨਾ ਤੁਰਨਾ। ਹਾਂ, ਗੁੱਡ ਗੁੱਡ ਗੁੱਡ, ਬਹੁਤ ਵਧੀਆ। ਇਹ ਬਈ ਚਾਚਾ, ਇਹ ਸਾਰਾ ਦਾ ਚਾਚੇ ਹੀ ਬਣਾਤਾ ਇਹਨਾਂ ਨੇ ਇਹਨੂੰ। ਇੱਕ ਤਾਇਆ ਇਹਨਾਂ ਦਾ, ਤਾਇਆ ਨਹੀਂ ਆਇਆ ਉਹ। ਹੈਂ, ਗੁੱਡ ਹੋ ਗਏ, ਗੁੱਡ ਗੁੱਡ। ਲਓ ਸਾਹ ਲਓ ਲਓ ਲਓ, ਲਾਉਨੇ ਅੱਜ। ਦੋ ਸੈੱਟ ਹੋ ਗਏ ਆਪਣੇ, ਤਿੰਨ ਤਿੰਨ ਹੋ ਗਏ। ਕੋਈ ਨਾ, ਅੱਜ ਆ ਕੀਲਾ ਆਪਾਂ ਗੁੱਡਣਾ ਹੀ ਗੁੱਡਣਾ। ਕੋਈ ਫਲਟ ਫੁਲਟ ਆਪਦਾ ਸਾਹ ਲਓ, ਕਹੀ ਰੱਖੋ ਉਧਰ, ਡੰਡ ਡੁੰਡ ਲਾ ਲਓ, ਰੱਸਾ ਲਾ ਲਓ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਆ। ਮੈਨੂੰ ਪੁੱਛਣ ਦੀ ਲੋੜ ਨਹੀਂ, ਨਾ ਮੈਨੂੰ ਪੁੱਛਣ ਦੀ ਲੋੜ ਆ ਪਾਣੀ ਪੀਣ ਜਾਣਾ। ਜੀ ਕਰਦਾ ਜਾਓ। ਚਲੋ ਬਈ ਰੈਡੀ, ਰਹਿਣ ਦੇ, ਰੱਸਾ ਰੁੱਸਾ ਚੜ੍ਹ ਲਾ, ਤੂੰ ਤੋੜ ਦੇਗਾ ਫੇਰ। ਚਲੋ ਬਈ 25 ਦਾ ਖਿੱਚ ਕੇ, ਖਿੱਚ ਕੇ ਖਾਲਸਾ ਜੀ।
ਉਹ ਬੱਲੇ ਅੰਬਿਆ ਤੇਰੇ, ਉਹ ਚੱਲਦਾ ਅੰਬਾ ਵੱਢਦਾ ਫਾਹੇ ਪਰਲੇ ਪਾਸੇ। ਹਾਂ, ਅੰਬੇ ਅੱਜ ਕੱਢੀ ਆ ਕਸਰ ਸਾਰੇ ਦਿਨਾਂ ਦੀ। ਲੈ ਤੁਹਾਨੂੰ ਅੰਬਾ ਦਿਖਾਉਣੇ ਆ ਨੇੜਿਓਂ ਜ਼ੂਮ ਕਰਕੇ। ਵੀ ਕਹੀ ਵੀ ਦੇਖ ਲਓ ਕਿਵੇਂ ਹੜੰਬੇ ਵਾਂਗੂ ਚੱਲਦੀ ਆ, ਚੱਲਦੀ ਆ ਨਾ। ਹਾਂ, ਉਹ ਬੱਲੇ ਤੇਰੇ ਸ਼ੇਰਾ, ਖਿੱਚ ਕੇ ਖਿੱਚ ਕੇ ਖਿੱਚ ਕੇ। ਗੁੱਡ। ਹਾਂ, ਸੈੱਟ ਲਾਉਣਾ ਤਾਂ ਹੈਗਾ ਹੀ ਆ। ਹੈਂ, ਖਿੱਚ ਖਿੱਚ ਕਰਕੇ ਲਾਉਣਾ ਕਿ ਦਾੜ ਦਾੜ ਕਰਕੇ ਲਾਉਣਾ, ਇਹ ਦੇਖ ਲਓ। ਪੂਰੇ ਕਰਨੇ ਆਪਦੇ ਟੱਪੇ। ਚਲੋ ਬਸ ਆ ਜਾਓ, ਲਓ ਪੋਜੀਸ਼ਨ ਇੱਧਰਲੇ ਪਾਸੇ। ਚਲੋ ਬਈ 40 ਦਾ ਪੁੱਤ। ਗੁੱਡ ਗੁੱਡ, ਖਿੱਚ ਕੇ। ਖਾਲਸਾ ਜੀ ਨੇੜਿਓਂ ਫੜੋ ਕਹੀ, ਨੇੜਿਓਂ। ਹਾਂ ਹਾਂ, ਸਟੈਂਡ ਠੀਕ, ਸਟੈਂਡ ਥੱਲੇ ਨੂੰ ਨੀਵਾਂ ਰੱਖੋ ਪੁੱਤ ਸਟੈਂਡ। ਗੁੱਡ ਰੱਬੋਂ, ਗੁੱਡ ਗੁੱਡ ਗੁੱਡ। ਚੌਕੜੀ ਆਹ ਚੌਕੜੀ ਦਿਖਾਊਗੀ ਤੁਹਾਨੂੰ ਅਗਲੇ ਸੀਜ਼ਨ। ਹੈ ਤਾਂ ਸਾਰੇ ਹੀ ਹੈਂ। ਉਹ ਕਿਵੇਂ ਕਹਿੰਦਾ, ਸੱਪ ਸੱਪ ਨੂੰ ਸੱਪ ਲੜੇ, ਬਿਓ ਕਿਹਨੂੰ ਚੜੇ। 40 ਪੂਰੇ ਹੋ ਗਏ। ਗੁੱਡ। ਆਪਾਂ ਇੱਧਰ ਨੂੰ ਹੋ ਜਾਓ ਨਾਲ ਨੂੰ, ਜਿੱਥੇ ਪਰਾਲੀ ਜੀ ਵਾਲਾ ਵਾ ਉਹ ਤੋਂ ਪਰੇ ਨੂੰ ਹੋ ਜਾਓ, ਉਹ ਫਿਰ ਕਹੀ ਨਹੀਂ ਵਿੱਚ ਜਾਂਦੀ। ਠੀਕ ਹੈ ਨਾ? ਆਪਾਂ ਦੇ ਪਰਾਲੀ ਵਾਲਾ ਤੇਰੇ ਕੋਲ ਵੀ ਇੱਧਰ ਨੂੰ ਸਾਈਡ ਤੇ ਨੂੰ ਹੋ ਜਾਓ, ਮਿੱਟੀ ਵਾਲੇ ਕੋਲ ਨੂੰ ਹੋ ਜਾਓ। ਆਹ ਦੇ ਪਰਾਲੀ ਵਾਲਾ ਛੱਡ ਦੋ, ਪਰਾਲੀ ਤੇ ਕਹੀ ਨਹੀਂ ਵਿੱਚ ਜਾਂਦੀ ਹੁੰਦੀ। ਆਹ ਕਿਕੜਾ ਆ ਗਿਆ, ਕਿਕੜਾ। ਕਿਕੜੇ ਨਹਾਈ ਨਹਾਈ ਕਰਨੀ ਆ। ਇਹ ਉਹ ਉੱਥੇ ਬਹਿ ਜਾਂਦੀ ਆ ਜਾ ਕੇ ਪੂਲ ਦੇ ਕਿਨਾਰੇ ਤੇ। ਹੈ ਜੇ ਕੋਈ ਆਉਂਦਾ ਫੇਰ ਨਹਾਉਂਦੀ ਆ, ਇਕੱਲੀ ਨਹੀਂ ਨਹਾਉਂਦੀ ਇਹ। ਹੈ ਕਿੱਕੇ? ਚਲੋ ਵੀ ਖਿੱਚ ਕੇ ਲਾਉਣਾ 25 ਦਾ। ਚੱਲਦਾ ਨਾ ਹੜੰਬੇ ਵਾਂਗੂ। Very good, very good, very good. ਲੱਗਦਾ ਜ਼ੋਰ ਹੈਂ, ਧਰਤੀ ਬਸਾਰ ਵਰਗੀ ਦੀਂਦੀ ਆ। ਆ ਤੇ ਕਿਕੜਾ ਕਿਕੜੇ ਮਾਰਦੇ ਲੇਟੀ ਓਏ। ਓਏ ਹੋ ਗਿਆ ਸਹਿਜ। ਘੜੀਸਾ ਹਰਿਆਣਾ। ਜੀਂਦ ਕਹੀ ਨਹੀਂ ਚੱਲਦੀ ਸਮਾਰ ਕੇ। ਗੁੱਡ ਬਈ ਗੁੱਡ ਰਾਜਸਥਾਨ।
ਕੈ ਹੋ ਗਏ ਪੁੱਤ ਗੇੜੇ? ਗੁੱਡ ਗੁੱਡ, 15 ਕਰਨੇ ਆ। ਪਹੀ ਦੇ ਤਿੰਨ ਗੇੜਿਆਂ ਦਾ ਸਾਡਾ ਕਿਲੋਮੀਟਰ ਬਣਦਾ ਜੀ। ਅੱਠ ਲਾ ਕੇ ਹੁਣ ਉਧਰੋਂ ਸਾਹ ਲੈ ਕੇ ਥੋੜੀ ਲੰਬੀ ਡੰਗ ਨਾਲ ਸਟੱਡਾਂ ਕਰ ਲਿਓ। ਇੱਧਰ ਵੀ ਸਾਹ, ਇੱਧਰ ਵੀ ਸਾਹ, ਠੀਕ ਆ? ਥੋੜੀ ਜਿਹੀ ਲੰਬੀ ਡੰਗ ਨਾਲ ਅੱਠ ਉਹ ਲਾਉਣੇ ਆ ਬਸ ਹਿਸਾਬ ਨਾਲ। ਕਿ ਕਾਇ ਕਹਿੰਦਾ ਵੀ ਨਹਾਓ ਛੇਤੀ ਮੇਰੇ ਨਾਲ। ਚਲੋ ਵੀ ਰੈਡੀ ਲੋਟ। ਚਲੋ 25 ਦਾ ਖਿੱਚ ਕੇ। Good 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 good, ਬਹੁਤ ਵਧੀਆ ਪੁੱਤ। ਸਹੀ ਸਹੀ। ਲਓ ਸਾਹ, ਲੈ ਲਓ ਸਾਹ। 10 ਮਿੰਟ ਹੋਏ ਆਪਣੇ, ਮਿੰਟ 5 ਹੋਰ ਲਵਾਉਣੇ ਤੁਹਾਡੇ, ਫੇਰ ਰੱਸਾ ਰੁੱਸਾ। ਆਜੋ ਉਰਲੇ ਪਾਸੇ ਆਜੋ। ਕੈ ਸੈੱਟ ਤਿੰਨ ਲੱਗਦੇ ਇੱਕ ਚ? 3, 6, 9 ਹੋ ਗਏ। ਕਿੰਨੇ ਹੋ ਗਏ? ਇਹ ਤਾਂ ਉਹ ਨਾਲੇ ਗ੍ਰਿਪ ਸਾਰਾ ਹੀ, ਨਾਲੇ ਬਾਹਾਂ ਦਾ ਸਾਰੇ ਦੀ ਐਕਸਰਸਾਈਜ਼, ਸਾਰੇ ਸਰੀਰ ਦੀ ਐਕਸਰਸਾਈਜ਼, ਭੋਰੋ ਭੋਰਾ ਦੀ। ਗੱਲ ਕੀ ਇਹ ਹੁੰਦੀ ਨਹੀਂ ਹੈ, ਉਹਦੇ ਕਹਿਣੂ ਅੰਗੂਰ ਖੱਟੇ ਹੈ। ਉਹ ਬੱਲੇ ਤੇਰੇ 911, ਉਹ ਜਾਂਦਾ ਭਾਈ 911। ਹੁਣ ਬਣਿਆ 911, ਪਹਿਲਾਂ ਤਾਂ T25 ਸੀ। ਗੁੱਡ ਪੁੱਤ, ਉਹ ਬੱਲੇ ਸ਼ੇਰਾ ਤੇਰੇ, ਛਾ ਗਿਆ ਛਾ ਗਿਆ। ਉਹ ਜਾਂਦਾ ਦੇਖ ਲੈ ਬਿੱਥਾਂ ਪਾਉਂਦਾ। 20 ਖਿੱਚ ਕੇ ਖਿੱਚ ਕੇ ਖਿੱਚ ਕੇ। ਕਿਕੜੀ ਉਹਦੇ ਕਿਕੜੀ ਆਉਂਦੀ ਕਿਕੜੀ। ਰਿਲੈਕਸ। ਰੈਡੀ। 10 ਟਿਕਾ ਕੇ। ਰਿਲੈਕਸ। ਰੈਡੀ। 20 ਦਾ ਖਿੱਚ ਕੇ। ਰੱਖਣਾ ਨਹੀਂ ਹੁਣ ਅੰਦਰ ਕੁਛ, ਲਾ ਦੋ, ਚੱਕ ਦੋ ਫੱਟਾ। ਗੁੱਡ ਰੱਬੋਂ, ਗੁੱਡ ਗੁੱਡ। ਹਾਂ, ਹੜੱਬੇ ਵਾਂਗੂ, ਹੜੱਬੇ ਵਾਂਗੂ ਚੱਲੇ, ਹੜੱਬੇ ਵਾਂਗੂ। Good good Jind, good. Jind ਵਾਲੇ ਕੋਲ ਕਹਾ ਦੂਆ। ਗੁੱਡ। ਆ ਮਹਾਰਾਜ ਫੜੂ ਬਾਂਹ ਫੜੂ, ਕੋਲ ਖੜ ਜੂ ਆ ਕੇ ਕੋਲ ਵੀ ਦੱਸੋ ਕੀ ਚਾਹੀਦਾ।
ਸਹਿਜ। ਬਰਾਬਰ ਇਹਨੂੰ, ਬਰਾਬਰ ਦਾ ਪੁੱਤ, ਬਰਾਬਰ ਲੈ ਨੂੰ, ਠੀਕ ਨੀ? ਐਵੇਂ ਨਹੀਂ ਫੜ ਕੇ ਮਲੀਦਾ ਹੁੰਦਾ ਜਵਾਕਾਂ ਨੂੰ। ਨਾ ਕਿੱਕੇ, ਨਾ ਪੁੱਤ ਨਾ, ਖੇਲਣ ਦੇ ਉਹਨਾਂ ਨੂੰ। ਹੋ ਗਿਆ। ਪੱਕਾ। ਗੋਡੇ ਲਾ ਕੇ ਤਾਹਾਂ ਉੱਠ, ਡੱਕ ਤੇ ਚੜ੍ਹ। ਓ ਬੱਲੇ ਤੇਰੇ ਪ੍ਰਭਜੋਤ, ਸ਼ਾਬਾਸ਼। ਲੈ ਵੀ ਧਮੋਟ ਵਾਲਾ ਚੱਲਿਆ। ਕਿੱਕੇ ਆ ਜਾ ਪੁੱਤ, ਇੱਧਰ ਆ ਜਾ ਤੂੰ, ਇੱਧਰ ਆ ਜਾ ਨੋਨਿਆ। ਹੋ ਗਿਆ ਭਾਈ ਧਮੋਟ। ਸਹਿਜ, ਪੱਕੇ ਸੋ ਮੀਠਾ ਹੋਏ। ਵਿੱਚ ਵੀ ਟੈਕ ਮਾਰੀਦਾ ਹੁੰਦਾ, ਉੱਥੇ ਹੀ ਨਹੀਂ ਟੈਕ, ਇੱਕ ਥਾਂ ਵੀ ਟੈਕ ਮਾਰੀ ਜਾਂਦੇ ਹੋ। ਜਾਣ ਸਾਰ ਮਾਰੋ ਟੈਕ। ਸਹਿਜ ਲਾਹ ਲਾਹ ਸਿੱਟ ਰਿਹਾ। ਹਾਂ। ਓ ਬੱਲੇ ਤੇਰੇ ਸਹਿਜਿਆ।